ਕੇਂਦਰ ਵਿੱਚ ਲਗਾਤਾਰ ਤੀਜੀ ਵਾਰ ਸਰਕਾਰ ਬਣਾਉਣ ਵਾਲੀ ਭਾਰਤੀ ਜਨਤਾ ਪਾਰਟੀ ਨੇ ਕੀ ਪੰਜਾਬ ਵਿੱਚ ਵੋਟਾਂ ਜਿੱਤਣ ਲਈ ਵੱਡੀ ਪੱਧਰ ਉੱਤੇ ਰੁਪਏ ਵੰਡੇ ਸਨ? ਜੇਕਰ ਭਾਜਪਾ ਦੇ ਪੁਰਾਣੇ ਭਾਈਵਾਲ ਸ਼੍ਰੋਮਣੀ akali dal ਦੀ ਪ੍ਰਮੁੱਖ ਆਗੂ ਅਤੇ modi ਸਰਕਾਰ ਵਿੱਚ ਹੀ ਪਿਛਲੀ ਵਾਰ ਮੰਤਰੀ ਰਹਿ ਚੁੱਕੇ harsimrat kaur badal ਦੀ ਮੰਨੀਏ ਤਾਂ ਇਹ ਸੱਚ ਹੈ। ਬੀਬਾ ਬਾਦਲ ਨੇ ਜਿਹੜੇ ਗੰਭੀਰ ਇਲਜ਼ਾਮ BJP ਉੱਤੇ ਮੜ੍ਹ ਦਿੱਤੇ ਨੇ, ਉਸ ਦਾ ਮੋੜਵਾਂ ਜਵਾਬ ਆਉਣਾ ਬਾਕੀ ਹੈ। harsimrat kaur badal ਨੇ ਤਾਂ ਧੰਨਵਾਦੀ ਦੌਰੇ ਸਮੇਂ ਰਗੜੇ ਲਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਅਤੇ ਕੋਈ ਵੀ ਵਿਰੋਧੀ ਨਹੀਂ ਬਖਸ਼ਿਆ। ਅਜਿਹਾ ਕਰਦੇ ਹੋਏ ਉਹ akali ਆਗੂਆਂ ਅਤੇ ਚੋਣਾਂ ਲੜਨ ਵਾਲੇ ਆਪਣੀ ਹੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਸਿੱਧੇ ਹੋ ਗਏ। ਉਹਨਾਂ ਦੇ ਇਸ ਤਰ੍ਹਾਂ ਹਮਲਾਵਰ ਹੋਣ ਨਾਲ ਹੁਣ ਸ਼੍ਰੋਮਣੀ akali dal ਨੂੰ ਇਹ akali ਆਗੂ ਲਾਜ਼ਮੀ ਜਵਾਬ ਦੇਣਗੇ। ਅਗਲੇ ਦਿਨਾਂ ਵਿੱਚ akali ਸਿਆਸਤ ਹੋਰ ਦਿਲਚਸਪ ਹੋਣ ਜਾ ਰਹੀ ਹੈ। ਇਸ ਵਿੱਚ ਪਟਾਕੇ ਪੈਣ ਦੀ ਸੰਭਾਵਨਾ ਵੀ ਸਾਫ਼ ਨਜ਼ਰ ਆਉਣ ਲੱਗੀ ਹੈ। ਬਾਦਲਾਂ ਦੇ ਜੱਦੀ ਹਲਕੇ ਬਠਿੰਡਾ ਵਿੱਚ ਪਹਿਲਾਂ ਹੀ ਹੈਟ੍ਰਿਕ ਲਾ ਚੁੱਕੇ harsimrat kaur badal ਨੂੰ ਚੌਥੀ ਵਾਰ ਜਿੱਤਣ ਦਾ ਮਾਣ ਹਾਸਲ ਹੋਇਆ ਹੈ। ਇਹੋ ਇੱਕੋ ਇੱਕ ਸੀਟ ਹੈ ਜਿਸ ਨੇ ਸ਼੍ਰੋਮਣੀ akali dal ਦੀ ਲਾਜ ਰੱਖੀ ਹੈ। ਚੋਣ ਜਿੱਤਣ ਮਗਰੋਂ ਹਲਕੇ ਦੇ ਧੰਨਵਾਦੀ ਦੌਰੇ ਸਮੇਂ ਮਾਨਸਾ ਵਿੱਚ harsimrat kaur badal ਦਾ ਹੁਣ ਨਵਾਂ ਰੂਪ ਦੇਖਣ ਨੂੰ ਮਿਲਿਆ। ਉਹ ਪਹਿਲਾਂ ਨਾਲੋਂ ਵਧੇਰੇ ਹਮਲਾਵਰ ਨਜ਼ਰ ਆ ਰਹੇ ਨੇ। ਉਹਨਾਂ ਭਾਜਪਾ ਸਮੇਤ ਹੋਰ ਵਿਰੋਧੀਆਂ ਉੱਤੇ ਗੰਭੀਰ ਇਲਜ਼ਾਮ ਲਾਏ ਨੇ। ਇਸ ਦੇ ਨਾਲ ਹੀ ਉਹਨਾਂ ਕੁਝ ਗੰਭੀਰ ਮੁੱਦੇ ਵੀ ਚੁੱਕੇ ਨੇ, ਜਿਨ੍ਹਾਂ ਉੱਤੇ ਚਰਚਾ ਕਰਨ ਦੀ ਲੋੜ ਹੈ। harsimrat kaur badal ਨੇ bhartiya janta party ਉੱਤੇ ਚੋਣਾਂ ਵਿੱਚ ਰੁਪਏ ਵੰਡਣ ਦੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਭਾਜਪਾ ਉੱਤੇ ਪੈਸੇ ਵੰਡਣ ਤੋਂ ਇਲਾਵਾ ਲੋਕਾਂ ਵਿੱਚ ਪਾੜ ਪਾਉਣ ਦਾ ਵੀ ਇਲਜ਼ਾਮ ਲਾਇਆ ਹੈ। ਇਸੇ ਤਰ੍ਹਾਂ ਪੁਲਿਸ ਅਫਸਰਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਵੀ ਹਕੂਮਤ ਦੇ ਹੱਕ ਵਿੱਚ ਵੋਟਾਂ ਪਵਾਉਣ ਦੇ ਉਹਨਾਂ ਗੰਭੀਰ ਦੋਸ਼ ਲਾਏ ਨੇ।
ਤੇ ਲੜਾਈ ਬਾਹਰ ਵਾਲਿਆਂ ਦੀ ਨਹੀਂ, ਇਸ ਵਾਰੀ ਬਾਹਰ ਵਾਲਿਆਂ ਨੇ ਅੰਦਰ ਤੋਂ ਹੀ ਸਾਰੀ ਸਾਜ਼ਿਸ਼ ਰਚੀ ਸੀ। ਤੇ ਕਿੰਨੀ ਵੱਡੀ ਸਾਜ਼ਿਸ਼ ਸੀ, ਉਹ ਤਾਂ ਹੁਣ ਜਦ ਹੌਲੀ ਹੌਲੀ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਕਿਵੇਂ ਹੀ ਸਾਰੇ ਰਲੇ ਹੋਏ ਸੀਗੇ, ਕਿੰਨਾ ਬੇਤਹਾਸ਼ਾ ਪੈਸਾ ਦਿੱਲੀ ਨੇ ਖਰਚਿਆ, ਇੱਕ ਇੱਕ ਬੂਥ ਤਾਈਂ ਕਿਵੇਂ ਭਾਜਪਾ ਨੇ ਪੈਸੇ ਭੇਜੇ, ਇੱਕ ਇੱਕ ਪਿੰਡ ਤਾਈਂ ਕਿਵੇਂ ਪੈਸੇ ਭੇਜੇ, ਕਿਵੇਂ ਕਿਸਾਨਾਂ ਨੂੰ ਤੇ ਗਰੀਬਾਂ ਦੇ ਵਿੱਚ ਪਾੜ ਪਾ ਕੇ ਉਹਨਾਂ ਨੂੰ ਵੀ ਵੰਡਣ ਦੀ ਕੋਸ਼ਿਸ਼ ਕੀਤੀ, ਕਿਵੇਂ ਅਫਸਰਾਂ ਨੇ, ਭਾਵੇਂ ਡੀਸੀ ਹੋਏ ਭਾਵੇਂ ਐਸਐਸਪੀ ਹੋਣ, ਉਹਨਾਂ ਨੇ ਮੁਲਾਜ਼ਮਾਂ ਦੇ ਉੱਤੇ ਕਿਹੋ ਜਿਹਾ ਜ਼ੋਰ ਤੇ ਜ਼ਬਰ ਦੇ ਨਾਲ ਹਕੂਮਤ ਦੇ ਹੱਕ 'ਚ ਵੋਟਾਂ ਪਵਾਈਆਂ। ਹਰ ਤਰ੍ਹਾਂ ਦੀ ਸਾਜ਼ਿਸ਼ ਦੇ ਬਾਵਜੂਦ ਅੱਜ ਸ਼ੁਕਰਾਨਾ ਉਸ ਮਾਲਿਕ ਦਾ, ਜਾਂ ਤੂੰ ਮੇਰੇ ਵੱਲ ਤਾਂ ਕਿਆ ਮੋਸ਼ੰਦਾ। ਉਸ ਦਾਤੇ ਨੇ ਜੇ ਲਾਜ ਰੱਖੀ ਤੇ ਤੁਹਾਡੇ ਸਾਰਿਆਂ ਦੇ ਰਾਹੀਂ ਰੱਖੀ, ਜਿਨ੍ਹਾਂ ਨੇ ਇਹਨਾਂ ਸਾਰੀ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਵੀ 41,000 ਤੋਂ ਵੱਧ ਵੋਟਾਂ ਤੁਸੀਂ ਮਾਨਸੇ ਤੋਂ।
ਸਾਬਕਾ ਕੇਂਦਰੀ ਮੰਤਰੀ harsimrat kaur badal ਨੇ ਅਫਸਰਸ਼ਾਹੀ ਉੱਤੇ ਸਿਰਫ ਦੋਸ਼ ਨਹੀਂ ਲਾਏ, ਸਗੋਂ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ। ਜਿਵੇਂ ਸ਼੍ਰੋਮਣੀ akali dal ਦੇ ਪ੍ਰਧਾਨ sukhbir ਸਿੰਘ badal ਅਕਸਰ ਲਾਲ ਡਾਇਰੀ ਦਾ ਜ਼ਿਕਰ ਕਰਦੇ ਨੇ, ਉਸੇ ਤਰ੍ਹਾਂ ਹੀ ਉਹਨਾਂ ਦੀ ਪਤਨੀ harsimrat kaur badal ਹੁਣ ਜਨਤਕ ਤੌਰ ਉੱਤੇ ਕਾਲੀ ਡਾਇਰੀ ਦਾ ਜ਼ਿਕਰ ਕਰਨ ਲੱਗੇ ਨੇ। ਇਸ ਵਿੱਚ ਉਹ ਪੱਖਪਾਤੀ ਅਫਸਰਾਂ ਦਾ ਨਾਂ ਲਿਖਣ ਦੀ ਗੱਲ ਕਰਦੇ ਨੇ।
ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਣ, ਮੇਰੀ ਵੀ ਕਾਲੀ ਡਾਇਰੀ, ਇਹਦਾ ਤਾਂ ਹਰਾ ਪੈਨ ਚੱਲਿਆ ਨਹੀਂ। ਕਿਕਲੀ ਦਾ ਜਵਾਬ ਲੋਕਾਂ ਨੇ ਦੇਤਾ। ਹੁਣ ਇਹਨੂੰ 33 ਸੀਟਾਂ ਦੇ ਨਾਲ ਅਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ, ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ, ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏ ਗੱਲ। ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ, ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ। ਕਈ ਇਹੋ ਜਿਹੇ ਅਫਸਰ ਨੇ, ਕਈ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਮੈਂ 2019 ਤੋਂ ਦੇਖ ਰਹੀ ਹਾਂ, ਉਹਨਾਂ ਦੀ ਕਾਰਗੁਜ਼ਾਰੀ ਅਜੇ ਵੀ ਮੈਨੂੰ ਲੋਕੀ ਦੱਸ ਰਹੇ ਨੇ। ਕਈ ਨਵੇਂ ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੂਗੀ, ਜੇ ਹਨੇਰਾ ਆ ਜਾਏ ਨਾ ਤਾਂ ਦਿਨ ਤਾਂ ਚੜ੍ਹਨਾ ਹੀ ਚੜ੍ਹਨਾ ਹੈ। ਸਰਕਾਰ ਤੁਹਾਡੀ ਆਊਗੀ ਤੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾੜਾ ਕੀਤਾ ਹੈ ਉਹਨਾਂ ਦੀ ਖੈਰ ਨਹੀਂ।
ਤਿੰਨ ਖੇਤੀ ਕਾਨੂੰਨਾਂ ਦੇ ਪਾਸ ਹੋਣ ਸਮੇਂ ਕਦੇ ਇਹਨਾਂ ਦੇ ਹੱਕ ਵਿੱਚ ਖੜਨ ਵਾਲੇ ਬੀਬਾ badal ਹੁਣ ਕਿਸਾਨਾਂ ਦੇ ਹੱਕ ਵਿੱਚ ਹਮੇਸ਼ਾ ਖੜਨ ਦੀਆਂ ਗੱਲਾਂ ਕਰਨ ਲੱਗੇ ਨੇ। ਧੰਨਵਾਦੀ ਦੌਰੇ ਸਮੇਂ ਉਹ ਆਪਣੇ ਭਵਿੱਖ ਦਾ ਪੈਂਤੜਾ ਵੀ ਸਾਫ਼ ਕਰਦੇ ਨੇ। ਆਜ਼ਾਦ ਤੌਰ ਉੱਤੇ ਖਡੂਰ ਸਾਹਿਬ ਹਲਕੇ ਤੋਂ ਚੋਣ ਜਿੱਤੇ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਚੋਣ ਜਿੱਤੇ ਸਰਬਜੀਤ ਸਿੰਘ ਖਾਲਸਾ ਦਾ ਬਿਨਾਂ ਨਾਂ ਲਿਆਂ harsimrat kaur badal ਕੁਝ ਇਸ ਤਰ੍ਹਾਂ ਉਹਨਾਂ ਦਾ ਜ਼ਿਕਰ ਕਰਦੇ ਨੇ।
ਮੈਨੂੰ ਆ ਵੀ ਪਤਾ ਹੈ ਬਹੁਤ ਸਾਰੇ ਵਿਰੋਧੀਆਂ ਨੇ ਜਿੱਥੇ ਬਥੇਰੇ ਭਰਮ ਫੈਲਾਏ ਸਾਡੇ ਖਿਲਾਫ। ਸ਼ਹਿਰਾਂ 'ਚ ਕਿਹਾ ਗਿਆ ਜੀ ਆ ਤਾਂ ਜੀ ਇਹਨੂੰ ਵੋਟ ਪਾਣਾ ਮੇਰਾ congress ਦਾ ਮੈਂ ਉਮੀਦਵਾਰ ਦਾ ਮੈਂ ਸੁਣ ਰਹੀ ਸੀ ਸਾਰੇ ਪਿੰਡਾਂ 'ਚ ਜਾ ਕੇ, ਇਹ ਤਾਂ ਜੀ modi ਨੂੰ ਪਾਉਣ ਦੀ ਵੋਟ ਹੈ। ਹੁਣ ਸਾਰਾ punjab ਜਿੱਥੇ 17% ਜੇ ਭਾਜਪਾ ਨੂੰ ਆਈ ਹੈ, ਇਹਦਾ ਮਤਲਬ 90% ਤੋਂ ਵੱਧ ਲੋਕੀ modi ਦੇ ਉਲਟ ਸੀਗੇ। ਪੂਰੇ punjab 'ਚ modi ਦੇ ਉਲਟ ਇੱਕ ਹਵਾ ਵਗ ਰਹੀ ਸੀ ਕਿ ਇਹਨੂੰ ਹਰਾਣਾ ਹੈ, ਤੇ ਸਾਡੇ ਵਿਰੋਧੀ ਕਹਿੰਦੇ ਸੀ ਇਹਨੂੰ ਵੋਟ ਪਾਣਾ modi ਨੂੰ ਵੋਟ ਪਾਉਣ ਦੇ ਬਰਾਬਰ ਹੈ। ਜੇ ਅਸੀਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਸੀਗਾ ਤੇ ਆਪਾਂ ਪਹਿਲੇ ਕਰਦੇ ਤਾਂ ਕਿ ਸੀਟਾਂ ਵੱਧ ਆਉਂਦੀਆਂ, ਪਹਿਲੇ ਕਰਦੇ ਤਾਂ ਕਿ ਮੈਂ ਸੌਖੀ ਹੋਰ 1.5 ਲੱਖ ਤੋਂ ਮੈਂ ਜਿੱਤਦੀ। ਬਾਅਦ ਨੂੰ ਕੌਣ ਸਮਝੌਤੇ ਕਰਦਾ ਹੈ? ਲੇਕਿਨ akali dal ਨੇ ਇਹਨਾਂ ਧੋਖੇਬਾਜ਼ਾਂ ਦੀ ਤਰ੍ਹਾਂ ਕੁਰਸੀ ਦੀ ਖਾਤਰ ਸਮਝੌਤਾ aap ਤੇ congress ਦੀ ਤਰ੍ਹਾਂ ਅਸੀਂ ਨਹੀਂ ਕੀਤਾ। ਅਸੀਂ ਕੁਰਸੀ ਛੱਡੀ ਤੇ ਇਕੱਲੇ ਖੜੇ punjab ਦੇ ਹੱਕਾਂ ਦੀ ਖਾਤਰ। ਆਹ 10 ਤਾਂ ਇਕੱਠੇ ਹੀ ਨੇ, ਇੱਥੇ ਝੂਠ ਮਾਰ ਕੇ ਗਏ ਅਸੀਂ ਵੱਖ ਆ। ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚੱਲੂਗੀ ਇੰਡੀਆ ਅਲਾਇੰਸ ਦੀ ਰਾਜਨੀਤੀ, ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ। ਹਾਂ, ਤਿੰਨ ਹੋਰ ਨੇ, ਉਹਨਾਂ ਤਿੰਨੋਂ ਵਿੱਚੋਂ ਇੱਕ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਨਹੀਂ ਮਿਲਦੀ, ਉਹ ਤਾਂ ਕਾਨੂੰਨ ਦੱਸੂਗਾ, ਮੈਨੂੰ ਤਾਂ ਪਤਾ ਨਹੀਂ। ਦੂਜੇ ਕਿਹੜੇ ਪਾਸੇ ਜਾਂਦੇ ਨੇ ਮੈਂ ਕਹਿ ਨਹੀਂ ਸਕਦੀ, ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਹਾਂ, ਭਾਵੇਂ ਪਿਛਲੇ 5 ਸਾਲ ਦਾ ਰਿਕਾਰਡ ਦੇਖ ਲਓ, ਡਟ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ, ਭਾਵੇਂ ਕੱਲੀ ਸੀ ਲੇਕਿਨ ਤਾਂ ਵੀ ਨਹੀਂ ਝਿਜਕੀ। ਹੁਣ ਵੀ 545 ਦੇ ਵਿੱਚੋਂ ਭਾਵੇਂ ਕੱਲੀ ਆਵਾਜ਼ ਹੋਊਗੀ ਸ਼੍ਰੋਮਣੀ akali dal ਦੀ, ਲੇਕਿਨ ਭਾਵੇਂ ਸਾਡੇ ਕਿਸਾਨਾਂ ਦਾ ਮੁੱਦਾ ਹੈ, ਭਾਵੇਂ ਸਾਡੇ ਪਾਣੀਆਂ ਦੀ ਲੜਾਈ ਹੈ, ਭਾਵੇਂ ਸਾਡੇ ਧਾਰਮਿਕ ਸਥਾਨਾਂ ਦੀ ਲੜਾਈ ਹੈ, ਭਾਵੇਂ bandi ਸਿੱਖਾਂ ਦੀ ਲੜਾਈ ਹੈ, ਇੱਕ ਇੱਕ ਮੁੱਦਾ ਭਾਵੇਂ ਸਮਾਂ ਦੇਣ ਨਾ ਦੇਣ, ਲੇਕਿਨ ਆਵਾਜ਼ ਬੁਲੰਦ ਕਰਨ ਤੋਂ ਮੈਂ ਪਿੱਛੇ ਨਹੀਂ ਹਟਦੀ।
ਫਿਰ ਉਹ congress ਅਤੇ aam aadmi party ਦੇ ਮਿਲੇ ਹੋਣ ਦੀ ਚਰਚਾ ਕਰਦੇ ਹੋਏ ਬੇਅਦਬੀ ਅਤੇ ਨਸ਼ਿਆਂ ਵਰਗੇ ਮੁੱਦਿਆਂ ਨੂੰ ਚੁੱਕਦੇ ਨੇ। ਇਹਨਾਂ ਮੁੱਦਿਆਂ ਉੱਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਤੋਂ ਜਵਾਬ ਮੰਗਦੇ ਨੇ।
ਇਹਨਾਂ ਝੂਠੇ ਧੋਖੇਬਾਜ਼ਾਂ ਨੇ ਸਾਡੇ ਉੱਤੇ ਗੰਦੇ ਇਲਜ਼ਾਮ ਲਾਏ। ਹੁਣ ਬੇਅਦਬੀ ਦੀ ਗੱਲ ਕਿਉਂ ਨਹੀਂ ਕਰਦੇ? ਦੋਵੇਂ ਕਿਉਂ ਚੁੱਪ ਬੈਠੇ ਨੇ? ਹੁਣ ਨਸ਼ਿਆਂ ਦੀ ਗੱਲ ਤਾਂ ਇਹਨਾਂ ਦੇ ਖੁਦ ਦੇ ਪਾਰਟੀ ਦੇ ਵਰਕਰ ਕਹਿ ਰਹੇ 10 ਗੁਣਾ ਨਸ਼ਾ ਵੱਧ ਗਿਆ। ਹੁਣ ਕੌਣ ਦੋਸ਼ੀ ਹੈ? ਹੁਣ ਕੋਈ ਇਹਦੀ ਗੱਲ ਨਹੀਂ ਕਰੂਗਾ। ਜਦ ਦੋਵੇਂ ਇਕੱਠੇ ਨੇ, ਹੁਣ ਵਿਰੋਧੀ ਧਿਰ ਤਾਂ ਇਕੱਲੇ akali dal ਰਹਿ ਗਈ। ਲੋਕਾਂ ਨੂੰ ਭਾਵੇਂ ਇਹ ਗੱਲ ਸਮਝ ਆਈ ਨਹੀਂ ਹੈ, ਭੁਲੇਖੇ ਭਰਮ ਭੁਲੇਖੇ ਫੈਲਾਈ ਜਾਂਦੇ ਨੇ। ਸਾਰੇ ਇਕੱਠੇ ਨੇ akali dal ਦੇ ਖਿਲਾਫ। ਅੱਜ ਤੁਸੀਂ ਇਕੱਠੇ ਹੋ ਜਾਓ, ਇਹਨਾਂ ਸਾਰਿਆਂ ਦੇ ਖਿਲਾਫ ਪੰਜਾਬ ਦੇ ਹੱਕ 'ਚ ਆਪਾਂ ਨੂੰ ਇਕੱਠੇ ਹੋਣਾ ਪਊਗਾ।
ਇਸ ਤੋਂ ਬਾਅਦ ਬੀਬਾ ਬਾਦਲ ਸ਼੍ਰੋਮਣੀ akali dal ਦੇ ਆਗੂਆਂ ਨੂੰ ਹੀ ਸਿੱਧੇ ਹੋ ਜਾਂਦੇ ਨੇ। ਉਹਨਾਂ ਦਾ ਅਜਿਹਾ ਰੂਪ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲਿਆ। ਉਹ ਬੇਬਾਕੀ ਨਾਲ ਖੁੱਲ੍ਹ ਕੇ ਸਪਸ਼ਟ ਗੱਲ ਕਰਦੇ ਨਜ਼ਰ ਆਏ। ਚੋਣਾਂ ਲੜ ਕੇ ਤੀਜੇ ਨੰਬਰ ਉੱਤੇ ਆਉਣ ਵਾਲਿਆਂ ਵੱਲੋਂ ਲੀਡਰਸ਼ਿਪ ਉੱਤੇ ਉਂਗਲ ਚੁੱਕਣ ਦਾ ਵੀ ਉਹ ਜਵਾਬ ਦਿੰਦੇ ਨੇ।
ਕੀ ਘਾਟ ਕਮੀਆਂ ਸੀਗੀਆਂ, ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ? ਕਿਉਂਕਿ ਜੇ 27 'ਚ ਸਰਕਾਰ ਬਣਾਉਣੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ। ਮੈਂ ਇਹ ਚਿੰਤਨ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ, ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੇ ਤੀਜੇ ਨੰਬਰ 'ਚ ਆਏ ਨੇ, ਕੰਮ ਖੁਦ ਨਹੀਂ ਕੀਤਾ, ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕਹੋ ਵੀ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ। ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ, ਲੇਕਿਨ ਪਹਿਲੇ ਆਪਣੇ ਅੰਦਰ ਝਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ, ਕਿਉਂਕਿ ਲੀਡਰਸ਼ਿਪ ਦੇ ਉੱਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ 19 'ਚ, ਹੁਣ ਵੀ ਪਰਿਵਾਰ ਜਿਤਾਤਾ। ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ। ਸੋ ਪਹਿਲੇ ਤਾਂ ਆਤਮ ਚਿੰਤਨ ਉਹ ਕਰਨ ਜਿਹੜੀ ਉਂਗਲ ਚੱਕਦੇ ਨੇ, ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ।